ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤੇ ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਆ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੀ।
ਨਾਮ ਬਾਈ ਹਰਵਿੰਦਰ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
Phone number?
8360606865।
ਆ ਚੱਲੇ ਤੋਰ ਓਏ। ਆ ਕਿੰਨਵਾਂ ਸੂਆ ਇਧਰੋਂ ਲੱਗ ਪਾ, ਕਿੰਨਵਾਂ ਸੂਆ?
ਇਹ ਬਾਈ ਤੀਜੇ ਸੂਏ ਸੂਈ ਆ, ਕੱਲ ਦੀ ਸੂਈ ਵੀ ਆ ਇਹ।
ਕਿੰਨਾ ਕੁ ਦੁੱਧ ਪਿਆ ਜੂ?
ਬੋਲਾ ਬਾਈ ਇਸ ਟਾਈਮ ਭਾਵੇਂ ਅਗਲਾ ਤਿੰਨ ਡੰਗ ਚੋਲੇ, ਚਾਰ ਟੋਲੇ, 10 ਕਿਲੋ ਤਿਆਰ ਆ।
10 ਕਿਲੋ।
ਬੋਲਾ।
ਕਿੰਨਾ ਕੁ ਪਿਆ ਜੂ?
ਬੋਲਾ ਗਾਂ ਸੇਵਾ ਦੇ ਬਾਈ ਅਗਲੇ ਦਾ 18 19 ਕਿਲੋ ਦੱਸਿਆ। ਗਾਂ ਸੇਵਾ ਦੇ ਜੈ ਮੁੱਲ ਹਾਂ ਨਾ 55,000 ਦੇ ਦੇਣੀ।
ਜਾਇਜ਼ ਜਿਹਾ ਮੁੱਲ। ਕੱਢ ਬਾਹਰ ਨੂੰ। ਦੋਸਤੋ, ਪਹਿਲੀ 55,000 ਦੀ ਬਾਈ ਕਹਿੰਦਾ ਦੇ ਦਿਆਂਗੇ। ਕੱਲ ਦੀ ਸੂਈ ਕਿ ਪਰਸੋਂ ਦੀ?
ਇਹ ਬਾਈ ਕੱਲ ਦੀ ਸੂਈ, ਜੇਰ ਹਜੇ ਸਾਰਿਆਂ ਦੀ ਇੱਥੇ ਪਈ ਆ, ਉਹ ਪਈਆਂ।
ਠੀਕ ਹੈ ਦੋਸਤੋ, ਆਹ ਜੇਰ ਪਈ ਆ, ਬਾਈ ਕਹਿੰਦਾ ਮਗਰ ਹੀ ਰੱਖੀ ਬੈਠੇ ਕਿਉਂਕਿ ਨਗ ਜ਼ਿਆਦੇ ਆ।
ਆ ਪਈ ਇਹਦੀ।
ਕੱਲ ਦੀ ਸੂਈ ਆ, 10 ਕਿਲੋ ਬੌਲੀ ਤਿਆਰ ਆ ਜਿਹੜੀ ਤੁਸੀਂ ਚੋ ਲੈਣੀ ਆ। ਬਾਈ ਕਹਿੰਦਾ ਜਿਹਦੇ ਪਸੰਦ ਆਊ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਭਾਵੇਂ ਚਾਰ ਟਾਈਮ ਚੋਲੋ। ਹਰੇਕ ਵੀਡੀਓ 'ਚ ਭਰਾਵੋ ਵਾਰ-ਵਾਰ ਕਹੀਦਾ, ਬੋਲ ਬੋਲ ਥੱਕ ਜਾਈਦਾ ਕਿ ਭਾਈ ਸੂਇਆ ਸਵਾਇਆ ਪਸ਼ੂ ਜਿਹੜਾ ਹੁੰਦਾ ਉਹ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ।
ਆਪਦੀ ਤਸੱਲੀ ਕਰਕੇ ਲੈ ਕੇ ਆਓ, ਆਪਾਂ ਨੂੰ ਕੀ ਬਈ ਐਵੇਂ ਕਹਿੰਦਾ ਅਗਲਾ ਨੂੰ ਭੇਜ ਦਿਓ।
ਹਾਂ ਹਾਂ ਹਾਂ,
ਇੱਥੇ ਆਓ, ਆਪਣਾ ਪਸ਼ੂ ਖਰਾ ਤੁਹਾਨੂੰ ਚੰਗਾ ਲੱਗਾ ਲੈ ਜਾਓ, ਨਹੀਂ ਤੁਹਾਡਾ ਵਾਪਸ ਮੁੜ ਜਾਓ।
ਸਹੀ ਹੈ।
ਇਹੀ ਆ ਫਾਇਦਾ ਹੋਊਗਾ।
ਆ ਤੁਹਾਡਾ ਫਾਇਦਾ ਹੋਊ, ਆਪਾਂ ਤਾਂ ਕਹਿੰਦੇ ਆ ਚੋ ਤਸੱਲੀ ਕਰੋ।
ਹਾਂ ਵੀ ਐਵੇਂ ਆਪਾਂ ਹੁਣ ਇੱਥੇ ਸੌਦਾ ਕਰੀ ਜਾਂਦੇ, ਭੇਜ ਦਿਓ ਆਨਲਾਈਨ, ਮਗਰ ਉੱਥੇ ਜਾ ਕੇ ਕਹਿਣਾ ਆਏ ਨਹੀਂ ਆਏ ਆ।
ਹਾਂ,
ਤਸੱਲੀ ਕਰੋ, ਆਪਣੀਆਂ ਓਕੇ ਆ, ਖਰੀਆਂ ਜਮਾਂ।
ਸਹੀ ਆ ਦੋਸਤੋ, ਬਾਈ ਕਹਿੰਦਾ ਆਪਣੀਆਂ ਜਮਾ ਓਕੇ ਆ, ਖਰੀਆਂ ਵਹਿੜਾਂ,
ਹਾਂ ਲਿਆ, ਬਹੁਤ ਚੰਗਾ ਬੈਠਦਾ ਵਜਨ ਵਾਲੀ।
ਹਵਾਨਾ ਸੋਹਣਾ, 55,000 ਦੀ ਦੇ ਦੇਣੀ ਆ। ਵਜਨ ਵੁਜਨ ਬਹੁਤ ਆ, ਮੋਟੇ ਮੋਟੇ ਥਾਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਕੱਲ ਦੀ ਸੂਈ ਥੱਲੇ 10 ਕਿਲੋ ਕੰਡੇ ਵਾਲੀ ਬੌਲੀ ਤਿਆਰ ਆ। ਜਿਹਤੋਂ ਲਈ ਉਹ ਕਹਿੰਦੇ 18 ਕਿਲੋ ਦੁੱਧ ਪਹਿਲਾਂ ਥੱਲੋਂ ਅਸੀਂ ਚੋਇਆ, ਤੇ ਬਾਈ ਕਹਿੰਦਾ 18 ਕਿਲੋ ਮੰਨ ਕੇ ਅਗਲਾ ਸੌਦਾ ਕਰ ਲਿਆ। ਅੱਜ 10 ਕਿਲੋ ਤਿਆਰ ਆ, ਮਗਰੇ ਤੇ ਵੱਛੀ ਆ।
ਮਗਰ ਮੱਛੀ ਇਹਦੇ।
ਸੂਆ ਤੁਸੀਂ ਵੇਖ ਲਓ ਕਿਹੜਾ ਹੋਊਗਾ, ਤੁਹਾਡੀ ਮਰਜ਼ੀ ਹੈ। 2 ਨੰਬਰ ਆ,
ਇਹ ਬਾਈ ਹੁਣੀ ਸੂਈ ਆ।
ਹੁਣੇ ਸੂਈ ਆ,
ਹਾਂਜੀ, ਹੁਣੇ ਸੂਈ ਆ, ਇਹਦੀ ਜੇਰੋ ਪਈ ਆ, ਹੁਣੇ ਪੈ ਕੇ ਜਾਵੇ।
ਕੱਢ ਲਾ ਬਾਹਰ ਨੂੰ। ਦੋਸਤੋ, ਇਹ ਹੁਣੇ ਸੂਈ ਆ, ਜੇਰੇ ਦੀ ਉਹ ਪਈ ਸਾਹਮਣੇ, ਇਹ ਆ ਲਓ, ਉਹ ਪਈ ਆ। ਕਿੰਨਾ ਕੁ ਦੁੱਧ ਪਿਆ ਜੂ ਇਹਦੇ?
ਦੁੱਧ ਵੀਰੇ ਵੈੜ ਦੇ ਵਜਨ ਦੇ ਹਿਸਾਬ ਨਾਲ 16 ਕਿਲੋ ਵੈੜ ਨੂੰ ਦੁੱਧ ਦੇਣਾ ਚਾਹੀਦਾ।
ਹਾਂ, ਜਾਇਜ਼ ਆ ਮੁੱਲ।
ਜਾਇਜ਼ ਮੁੱਲ ਜਮਾ ਹਾਂ ਨਾ ਵੀਰੇ, ਇਹ ਆਪਾਂ 47,000 ਦੇ ਦੇਵਾਂਗੇ।
2 ਨੰਬਰ 40 ਤੇ 7 47,000 ਦੀ, 16 ਕਿਲੋ ਦੁੱਧ ਬਾਈ ਕਹਿੰਦਾ ਪਿਆਉਣ ਦਾ ਹੱਕ ਬਣਦਾ।
ਦੇਣਾ ਚਾਹੀਦਾ ਤੁਹਾਨੂੰ ਵੀ ਫਿਟਿੰਗ ਆ।
47,000 ਦੀ ਦੇ ਦੇਣੀ। ਮਗਰੇ ਤੇ ਕੀ ਆ?
ਇਹਦੇ ਮਗਰ ਵੀ ਵੱਛੀ ਆ ਬਾਈ।
ਇਹਦੇ ਮਗਰ ਵੀ ਵੱਛੀ ਹੈ, 1 ਨੰਬਰ ਦੇ ਮਗਰ ਵੀ ਵੱਛੀ ਆ, 2 ਨੰਬਰ ਦੇ ਮਗਰ ਵੀ ਵੱਛੀ ਆ।
ਬਾਕੀ ਮੈਂ ਕਲੀਅਰ ਨਹੀਂ ਕਰ ਦਿੰਦਾ ਕਣ ਵੇਖ ਕੇ, ਉਹ ਮੁੰਡਾ ਸਵਾਈ ਸੂਈ ਗਿਆ।
ਦੋਸਤੋ, ਇਹ ਤੁਹਾਨੂੰ ਵੀ ਪਤਾ ਵਪਾਰੀ ਨਿਗਾਹ ਨੂਗਾ ਘੱਟ ਹੀ ਰੱਖਦੇ ਆ, ਵੱਛਾ ਕੇ ਵੱਛੀ ਆ, ਕਿਉਂਕਿ ਉਹਨਾਂ ਨੇ ਤਾਂ ਜਾਨਵਰ ਵੱਡਾ ਵੇਚਣਾ ਹੁੰਦਾ।
ਵੱਛੀ ਆ ਵੀਰੇ, ਵੱਛੀ ਆ ਜੀ।
ਵੱਛੀ ਹੈ, ਹੁਣ ਵੇਖ ਲਈ ਬਾਈ ਕਹਿੰਦਾ ਵੱਛੀ ਆ। 1 ਨੰਬਰ 55 ਦੀ, 2 ਨੰਬਰ 47,000 ਦੀ, 15-16 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ, ਮੱਝਾਂ ਵਰਗਾ ਦੁੱਧ ਉਹ ਇੰਨਾ ਪਿਆ ਦੂ। 3 ਨੰਬਰ ਕੱਢ ਬਾਹਰ, ਬਾਹਰ ਕੱਢ ਕੇ ਵਿਖਾਉਣੇ ਆ। ਤੇ
3 ਨੰਬਰ ਗੱਭਣ ਵੀਰੇ।
ਲਿਆ ਇੱਧਰ ਹੀ। 3 ਨੰਬਰ ਗੱਭਣ ਵੈੜ ਆ, 91 ਸੂਏ ਸੂੰਦੀ ਆ।
ਇਹਨੇ ਵੀਰੇ ਅਗਲੇ ਨੇ ਦੂਜੇ ਕਿਹਾ, ਪਰ ਤੀਜੇ ਮੰਨ ਲਓ, ਤੀਜੇ ਮੰਨ ਲਓ।
ਅਗਲੇ ਨੇ ਦੂਜੇ ਕਿਹਾ, ਬਾਈ ਕਹਿੰਦਾ ਅਗਲਾ ਤੀਜਾ ਮੰਨ ਲੇ, ਬਾਕੀ ਤੁਸੀਂ ਵੇਖ ਲਿਓ ਆ ਕੇ।
ਪਰ ਵੈੜ ਵੱਡੀ ਬੁੱਢੀ ਜਾਨ ਵਾਲੀ ਐ ਤਾਂ ਹੋ ਸਕਦਾ ਦੂਜਾ ਹੀ ਹੋਵੇ, ਪਰ ਆਪਾਂ ਅੰਦਾਜ਼ਾ ਕਹਿ ਦਿੰਨੇ ਚੱਲ ਵੀ ਤੀਜਾ ਮੰਨ ਲਓ ਭਾਵੇਂ।
ਕਿੰਨੇ ਕੁ ਦਿਨ ਲੈ ਜੂ
ਇਹ ਲੈ ਜੂ ਵੀਰੇ ਹਫ਼ਤੇ ਦੇ ਅੰਦਰ ਬਾਹਰ।
ਦੁੱਧ?
ਦੁੱਧ ਬਈ ਮਾਲਕਾਂ ਦਾ ਬਹੁਤ ਦੱਸਿਆ ਦਾ, ਹੁਣ ਆਪਣੇ ਚੋਈਆਂ ਨਹੀਂ, ਉਹਨਾਂ ਦਾ 20-22 ਕਿਲੋ ਦੁੱਧ ਦੱਸਿਆ।
ਠੀਕ ਹੈ। ਹਾਂ ਦੋਸਤੋ, ਬਾਈ ਕਹਿੰਦਾ ਆਪਣੀਆਂ ਕੋਈ ਚੋਈਆਂ ਨਹੀਂ, ਆਪਣਾ ਮਾਲ ਖਰੀਦਿਆ, ਜਿਹਤੋਂ ਲਈ ਉਹ ਕਹਿੰਦੇ 20-22 ਕਿਲੋ ਦੁੱਧ ਦਿੱਤਾ।
ਵੱਡੀ ਬਹੁਤ ਆ ਵੈੜ ਵੀਰੇ, ਕੱਦ ਪੂਰਾ ਵੀ
ਵੈੜ ਵੱਡੀ ਹੈ, ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਵਲ ਢਿੱਲਾਂ ਬਹੁਤ ਪਈਆਂ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਹਫ਼ਤੇ ਦੇ ਅੰਦਰ ਬਾਹਰ ਲਊ, 5 ਲੈ ਜੇ, 4 ਲੈ ਜੇ, 6 ਲੈ ਜੇ।
ਹਫਤੇ ਦੇ ਅੰਦਰ ਅੰਦਰ ਬਾਈ ਕਹਿੰਦਾ ਸੂਪ 5 ਦਿਨੀ ਵੀ ਸੂ ਸਕਦੀ ਆ, 4 ਦਿਨੀ ਵੀ, ਤੇ ਕੋਈ 6 ਦਿਨ ਵੀ ਲੈ ਸਕਦੀ ਆ। ਵਲ ਢਿੱਲਾਂ ਪਈਆਂ ਬਹੁਤ ਆ।
ਕੱਦ ਕਾਠ ਫੁੱਲ ਆ ਵੈੜ ਦਾ।
ਵੱਡੀ ਵੈੜ, ਕਾਲੇ ਰੰਗ ਦੀ, ਕ੍ਰੋਸ ਰੰਗ ਦੀ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਜਾਇਜ਼ ਜਿਹਾ ਮੁੱਲ।
ਮੁੱਲ ਕਰਨ ਵੀਰੇ ਹੁਣ 70 75 ਵੀ ਕਰੀ ਜਾਂਦੇ ਡਿਵਾਈਡ ਦਾ, ਆਪਾਂ 65,000 ਹੀ ਦੇ ਦੇਂਗੇ।
ਮੁੱਲ ਕਰਨ ਨੂੰ ਬਾਈ ਕਹਿੰਦਾ 70 75 ਜਿੰਨਾ ਮਰਜ਼ੀ ਕਰਾ ਲਓ, 65,000 ਦੀ ਦੇ ਦੇਣੀ ਆ। ਦੂਜੇ ਸੂਏ ਵੈੜ ਸੂੰਦੀ ਆ, ਕਿਸੇ ਨੇ ਤੀਜਾ ਮੰਨਣਾ ਤਾਂ ਤੀਜਾ ਮੰਨ ਲਓ, ਪਰ ਮੇਰੀ ਜੱਜਮੈਂਟ ਦੇ ਹਿਸਾਬ ਨਾਲ ਵੈੜ ਦੂਜਾ ਸੂਆ, ਤੀਜਾ ਸੂਆ ਨਹੀਂ ਹੋਣੀ।
ਦੂਜਾ ਸੂਆ ਹੀ ਆ ਵੀਰੇ। ਹਾਂ, ਬਾਕੀ ਹੁਣ ਤੁਸੀਂ ਵੀ ਵੀਡੀਓ ਹਰ ਰੋਜ਼ ਪਾਉਂਦੇ ਆ, ਤੁਹਾਨੂੰ ਪਤਾ ਹੀ ਆ।
ਵੈੜ ਆ, ਹਾਂ ਤੀਜੇ ਸੂਏ ਤਾਂ ਫਿਰ ਗਾਂ ਟਾਈਪ ਬਣ ਜਾਂਦੀ ਆ, ਪਰ ਇਹ ਵੈੜ ਅੰਗ ਆ, ਦੂਜਾ ਸੂਆ ਹੀ ਹੋਊਗੀ, ਗਰੰਟੀ ਹੋਊ ਇਹਦੀ।
ਹਾਂ,
ਇਹ ਮੈਂ ਦੇਣਾ ਕਿਉਂਕਿ ਪੈਸੇ ਬਾਈ ਨੇ ਲੈਣੇ ਆ, ਪਸ਼ੂ ਬਾਈ ਨੇ ਵੇਚਣਾ, ਪਰ ਇਹ ਜੱਜਮੈਂਟ ਦੱਸਦੀ ਆ ਵੈੜ ਦੂਜਾ ਸੂਆ। ਤੇ ਫਿਰ ਵੀ ਤੀਜਾ ਮੰਨਣੀ ਤਾਂ ਤੀਜਾ ਮੰਨ ਲਓ, ਪਰ ਵੈੜ ਦੂਜਾ ਸੂਆ। ਬਾਕੀ ਮਾਲ ਖਰੀਦਿਆ ਵਾ, ਆਪਾਂ ਤਾਂ ਪਹਿਲਾਂ ਹੀ ਕਹਿ ਦਈਦਾ ਕਿ ਬਾਈ ਉਹਨਾਂ ਦਾ ਜਾਨਵਰ ਲਿਆਂਦੇ ਵੇ ਆ, ਜਿਹਨੇ ਪੈਸੇ ਲਾਉਣੇ ਆ, ਅਗਲਾ ਤਸੱਲੀ ਕਰੇ।
ਆਓ ਬਈ
ਤੁਸੀਂ ਵੇਖੋ ਕਿੰਨਵਾਂ ਸੂਆ ਹੋਊ, ਕਿੰਨਾ ਦੁੱਧ ਦੇਊ।
ਵਧੀਆ ਅਗਲਾ ਕਰੇ। ਹਾਂ,
ਜੇ ਸੂਆ ਸਵਾਇਆ ਜਿੰਨਾ ਦੁੱਧ ਬਾਈ ਦੱਸਦਾ ਚੋ ਕੇ ਲੈ ਲਓ। 4 ਨੰਬਰ।
ਕਰਮ ਵਾਲਿਆਂ ਨਾਲ ਵੀਰੇ ਪਤਾ ਨਹੀਂ ਦੁੱਧ ਕਈ ਵਾਰ ਪਊ ਤੱਕ ਤੋਂ ਵੱਧ ਵੀ ਦੇ ਜਾਂਦੇ ਆ, ਉਹ ਘੱਟ ਵੀ ਜਾਂਦੇ ਆ।
ਹਾਂ
ਦੁੱਧ ਹੁੰਦਾ ਸੇਵਾ ਦਾ।
ਦੋਸਤੋ ਇਹ ਵੀ ਗੱਲ ਸਹੀ ਹੈ, ਬਾਈ ਕਹਿੰਦਾ ਪਤਾ ਨਹੀਂ ਹੁੰਦਾ ਜਾਨਵਰ, ਕਈ ਵਾਰਾਂ ਕੋਈ ਵੈੜ ਦੁੱਧ ਵੱਧ ਵੀ ਦੇ ਦਿੰਦੀ ਆ ਕਿ ਆਪ ਨੂੰ ਹੁੰਦਾ ਕਿ ਇੰਨਾ ਦੁੱਧ ਦੇਊ, ਉਦੋਂ ਵੱਧ ਵੀ ਜਾਂਦੀ ਆ, ਕਈ ਉਦੋਂ ਘੱਟ ਵੀ ਜਾਂਦੀਆਂ। ਇਹ ਤੁਹਾਨੂੰ ਵੀ ਪਤਾ ਅੱਗੇ ਦੁੱਧ ਸੇਵਾ ਦਾ, ਜੇ ਕੋਈ ਵੱਧ ਸੇਵਾ ਕਰ ਲੂ, ਦਾਣਾ ਵੱਧ ਪਾ ਲੂ ਤਾਂ ਵੱਧ ਦੇ ਦੂ ਜਾਨਵਰ ਦੁੱਧ, ਜੇ ਕੋਈ ਘੱਟ ਕਰ ਲੂ ਤੇ ਘੱਟ ਦੇ ਦੂ ਦੁੱਧ। 4 ਨੰਬਰ ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਪਲੂਣ ਵੱਛੀ ਵੀਰੇ, ਦੋ ਦੰਦ ਮੂੰਹ ਤੋਂ।
ਮੂੰਹ ਤੋਂ ਦੋਂਦੀ ਆ, ਪਹਿਲਣ ਵੱਛੀ ਆ, ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਵੀਰੇ ਬਸ ਤਿਆਰੀਆਂ ਜੀ ਆ, 5-4 ਹੀ ਲਊ।
ਕਿੰਨਾ ਕੁ ਦੁੱਧ ਦੇ ਦੂ?
ਬੈਠ ਜਾਤ ਜੂਤ ਦੇ ਹਿਸਾਬ ਨਾਲ ਹੁਣ ਪਲੂਣ ਵੱਛੀ ਦਾ ਦੁੱਧ ਚਾਹੀਦਾ 18 ਕਿਲੋ, ਇਹਨੂੰ ਵੀ 17 18।
ਪਹਿਲਾ ਸੂਆ, ਦੋਂਦੀ ਵੱਛੀ, 17-18 ਕਿਲੋ ਦੁੱਧ ਬਾਈ ਕਹਿੰਦਾ ਪਿਆਉਣ ਦਾ ਚਾਹੀਦਾ।
ਕੱਦ ਕੁੱਦ ਚੰਗਾ ਗਾ, ਥਣ ਲੇਵਾ ਬਹੁਤ ਚੰਗਾ।
ਦਿਨ ਕਿੰਨੇ ਕੁ ਲਊ?
ਦਿਨ ਬਾਅਦ ਤਿਆਰੀਆਂ ਜੀ ਵੀਰੇ 2-4 ਲਊ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਆਪਾਂ ਜਮਾਂ ਹਾਂ ਨਾ 58,000 ਦੀ ਦੇਵਾਂਗੇ।
ਪਹਿਲਾ ਸੂਆ, ਦੋਂਦੀ ਵੱਛੀ, 50 ਤੇ 8, 58,000 ਮੁੱਲ ਹੈ। ਮੋਟੇ ਮੋਟੇ ਥਣ ਹੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਸੂਣ ਨੂੰ ਤਿਆਰ ਹੀ ਮੰਨੋ, ਬਾਈ ਕਹਿੰਦਾ 2 ਕੁ ਦਿਨ ਕੋਈ ਮਸਾਂ ਹੀ ਲਊ।
ਜਾਤ ਬਰੀਡ ਦੇਖ ਲਓ, ਬਹੁਤ ਚੰਗੀ ਪੂਰੀ ਹੈ।
ਹਾਂ, ਮੂੰਹ ਮੱਥੇ ਦੀ ਸੋਹਣੀ, ਬੁੱਧੀ ਬੁੱਧੀ ਪੂਰੀ ਚੰਗੀ ਆ। ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਥਣ ਦਾ ਸਾਈਜ਼ ਵੀ ਪੂਰਾ ਸੋਹਣਾ, ਹੱਥ ਦੀ ਚਵਾਈ ਵਾਲਾ।
ਫਿਰ ਇਹਨਾਂ ਤੁਹਾਨੂੰ ਵੀ ਪਤਾ ਵੀ ਜਦੋਂ ਜਵਾਨ ਹੋਣਾ ਕੱਦ ਫੁੱਲ ਕਰ ਜਾਣਾ ਵੈੜ ਨੇ, ਜਿਹਨੇ ਘਰੇ ਸਾਂਭਣੀ ਹੈ।
ਹਾਂ ਹਾਂ, ਸਹੀ ਮੈਨੇ ਦੂਜੇ ਸੂਏ ਨੂੰ ਵਹਿੜ ਨੇ ਤਿਆਰ ਹੋਣਾ, ਕਿਉਂਕਿ ਹਜੇ ਦੋਂਦੀ ਆ। ਕਦੋਂ ਫੇਰ ਇਹਨੇ ਚੌਗੀ ਹੋਣਾ, ਛਿੱਗੀ ਹੋਣਾ, ਜਵਾਨ ਹੋਣਾ, ਉਦੋਂ ਨੂੰ ਇਹਨੇ ਕੱਦ ਗਰੋਥ ਹੋਰ ਵੀ ਕਰ ਦੂ। ਸਹੀ ਮੈਨੇ ਦੂਜੇ ਸੂਏ ਨੂੰ ਵਹਿੜ ਪ੍ਰੋਪਰ ਤਿਆਰ ਹੋਣਾ, ਦੋਂਦੀ ਵੱਛੀ।
ਦੂਜੇ ਸੂਏ ਦਾ ਦੁੱਧ ਭਾਵੇਂ ਵੈੜ ਥੱਲੇ ਮਰਜੀ ਬੰਦਾ 25 ਪਲੱਸ ਵੀ ਚੋ ਸਕਦਾ ਵੈੜ।
5 ਨੰਬਰ ਹਿੰਦੇ ਕਿੰਨਵਾਂ ਸੂਆ,
5 ਨੰਬਰ ਵੀਰੇ ਦੂਜਾ ਸੂਆ ਇਹ ਜਰਸੀ।
ਕਿੰਨੇ ਕੁ ਦਿਨ ਲੈ ਜਾਊ?
ਦਿਨ ਵੀਰੇ ਬਸ 5-4 ਹਜ਼ਾਰ ਅੰਦਰ ਬਾਹਰ ਹੀ ਆ,
ਦੂਜਾ ਸੂਆ, 5-4 ਦਿਨਾਂ ਦੇ ਅੰਦਰ ਬਾਹਰ ਸੂਪ। ਦੁੱਧ ਕਿੰਨਾ ਕੱਢ ਜੂ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਯਾਰ ਹੁਣ ਜਰਸੀਆਂ ਤੁਹਾਨੂੰ ਪਤਾ ਹੀ ਜਿੰਨਾ ਕੁ ਦਿੰਦੀਆਂ, 15 ਕੁ ਦੇ ਆਸੇ ਪਾਸੇ ਦੇ ਦਿੰਦੀਆਂ, ਐਵੇਂ 20 22 ਕਹਿਣਾ ਫਾਇਦਾ ਨਹੀਂ ਹੁੰਦਾ ਵੀਰੇ।
ਜਾਇਜ਼ ਮੁੱਲ
ਜਾਇਜ਼ ਮੁੱਲ ਇਹ ਵੈੜ ਆਪਾਂ ਦੇ ਰਹੇ ਆ ਵੀਰੇ ਜਮਾਂ 45,000 ਦੀ।
40 ਤੇ 5 45,000 ਦੀ, 5-4 ਦਿਨਾਂ ਦੇ ਅੰਦਰ ਬਾਹਰ ਸੂਪੂ, ਦੂਜਾ ਸੂਆ,
ਸੀਲ ਠੰਡੀ ਹੋਊਗੀ ਤੇ ਮਰਜੀ।
ਸੀਲ ਠੰਡੀ ਆ। ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ, ਚੋਲੋ, ਸੀਲ ਸਾਊ ਪੂਰੀ। ਮੁੱਲ 55, 45,000, ਸੌਰੀ ਮੈਨੂੰ ਭੁਲੇਖਾ ਲੱਗ ਗਿਆ।
ਨਹੀਂ ਵੀਰੇ 45,000 ਜਾਇਜ਼ ਜਮਾ ਕਰਨੇ ਵਾਲਾ ਮਾਲ ਬਾਹਲਾ ਖੜਾ, ਤੈਨੂੰ ਵੀ ਪਤਾ ਰੇਟ ਆਪਾਂ ਜਮਾ ਜਾਇਜ਼।
45,000। ਦੋਸਤੋ ਆ ਜਿਓ, ਕੋਈ ਚੱਕਰ ਨਹੀਂ, ਮਾਨ ਤਾਨ ਖੁੱਲਾ ਹੋ ਜੂ। ਨਗ ਬਾਈ ਕਹਿੰਦਾ ਜ਼ਿਆਦੇ ਆ, ਲੈਣਾ ਨਫਾ ਜ਼ਰੂਰ ਹੈ। ਤੇ ਜਿੱਥੇ ਜਿਹੜੇ ਵੀ ਜਾਨਵਰ ਦਾ ਸੌਦਾ ਹੋ ਗਿਆ, ਉੱਥੇ ਉਹ ਜਾਨਵਰ ਬਾਈ ਨੇ ਦੇ ਦੇਣਾ ਤੁਹਾਨੂੰ। ਨਗ ਬਹੁਤ ਗਿਣਤੀ 'ਚ ਆ। 5 ਨਗ ਤੁਹਾਨੂੰ ਵਿਖਾਤੇ ਆ, ਇੱਕ ਅੱਧਾ ਨਗ ਤੁਹਾਨੂੰ ਹੋਰ ਤੋਰ ਕੇ ਵਿਖਾ ਦਿੰਨੇ ਆ, ਫਿਰ ਵੀਡੀਓ ਲੰਮੀ ਬਾਹਲੀ ਹੋ ਜਾਣੀ ਆ। ਇੰਨੀ ਲੰਮੀ ਵੀਡੀਓ ਕੋਈ ਵੇਂਹਦਾ ਵੀ ਨਹੀਂ, ਤੁਹਾਨੂੰ ਵੀ ਪਤਾ ਸਾਰਿਆਂ ਨੂੰ।
ਆ ਜਰਸੀਆਂ ਵਧੀਆ ਦੇਖੋ ਨਹੀਂ ਇਹ ਕੱਲੀ ਹਾਂ ਦੇਖ ਨੇੜੇ ਕਰ ਦੇ।
ਇੱਕ ਵੈੜ ਤੁਹਾਨੂੰ ਹੋਰ ਤੋਰ ਕੇ। ਕਿੰਨਵਾਂ ਸੂਆ?
ਇਹ ਵੀ ਵੀਰੇ ਦੂਜਾ ਸੂਆ ਦੱਸਿਆ ਆਪਾਂ ਨੂੰ।
ਠੀਕ ਆ, 6 ਨੰਬਰ, ਦੂਜੇ ਸੂਏ ਸੂੰਦੀ ਆ।
ਹਾਂਜੀ ਹਾਂਜੀ,
ਨੰਬਰ 6 ਤੇ ਤੁਸੀਂ ਆ ਵੈੜ ਵੇਖ ਰਹੇ ਆ।
ਜਰਸੀ ਵੈੜ ਆ ਵੀਰੇ, ਰੁਕ ਜਾ ਇਹ ਲਿਆ ਨਾ।
ਕਿੰਨੇ ਦੀ ਹਿੰਦੇ?
ਇਹ ਵੈੜ ਵੀਰੇ ਆਪਾਂ ਜਮਾਂ ਹਾਂ ਨਾਲ 48,000 ਰੁਪਏ ਦੇ ਦੇਣੀ ਆ।
48,000 ਦੀ ਬਾਈ ਕਹਿੰਦਾ ਦੇ ਦੇਣੀ ਆ। ਇੱਥੇ ਹੀ ਬੰਨ ਲਾ, ਬਾਹਰ ਕੱਢ ਲਿਆ ਹੋਰ ਜਿਹੜੀ ਹੈਗੀ ਆ। ਦੋਸਤੋ ਨਗ ਜ਼ਿਆਦੇ ਆ ਤੇ ਤੁਹਾਨੂੰ ਇਹ ਹੁਣ ਇੱਥੇ ਹੀ ਵਿਖਾ ਦਿਆਂਗੇ। ਗੁਲਾਬੀ ਥਣ ਆ, ਅੱਧੀ ਚਵਾਈ ਵਾਲੇ, ਮਾਨਤਾਨ ਹੋ ਜੂ। ਵਲ ਢੇਲਾਂ ਪਈਆਂ ਬਹੁਤ, ਅੰਦਾਜ਼ੇ ਨਾਲ ਦੇਣਾ 5-7 ਦਿਨਾਂ 'ਚ ਤਿਆਰ ਹੋ ਜੂ।
ਹਾਂ ਬਈ ਇੱਥੇ ਹੀ ਵੀਰੇ ਆਪਣੀ ਵੈੜਾਂ ਖਰੀਦੀਆਂ, ਕੋਈ 2 ਦਿਨ ਵੱਧ ਵੀ ਲੈ ਜਾਂਦਾ ਬਹੁਤ।
ਹਾਂ, ਕੋਈ 2 ਦਿਨ ਵੱਧ ਵੀ ਲੈ ਸਕਦਾ ਤੇ ਕੋਈ 2 ਦਿਨ ਪਹਿਲਾਂ ਵੀ ਸੂ ਸਕਦਾ, ਉਹ ਤੁਹਾਨੂੰ ਵੀ ਪਤਾ। ਕੋਈ ਡੇਟ ਆ ਜਾਂ ਟਾਈਮ ਫਿਕਸ ਤਾਂ ਹੈ ਨਹੀਂ ਕਿ ਐਤਵਾਰ ਨੂੰ ਇਹਨੇ 1:15 ਤੇ ਬੱਚਾ ਦੇ ਦੇਣਾ, ਕੋਈ ਐਂ ਤਾਂ ਹੈ ਨਹੀਂਗਾ। ਕੋਈ 2 ਦਿਨ, ਕਈ ਵਾਰ ਸੌ ਜਾਨਵਰ ਜੀ ਲਾ ਗਿਆ ਵੱਧ ਵੀ ਲੈ ਜਾਂਦਾ ਤੇ ਕੋਈ 2 ਦਿਨ ਪਹਿਲਾਂ ਵੀ ਸੂ ਪੈਂਦਾ। ਇਹਦੇ ਬਾਰੇ ਦੱਸ
ਇਹ ਵੀ ਵੀਰੇ ਦੂਜਾ ਸੂਆ ਦੱਸਿਆ, ਭਾਵੇਂ ਅਗਲਾ ਤੀਜਾ ਮੰਨੀ ਜਾਵੇ।
ਕਿੰਨੇ ਦਿਨ ਲੈ ਜਾਊ? ਸੂਆ ਪਾਸੇ ਕਰ ਦੇ, ਕਿੰਨਾ ਕੁ ਦੁੱਧ ਦੇ ਦੂ?
ਦਿਨ ਬਾਅਦ ਤਿਆਰੀਆਂ ਜੀ ਵੀਰੇ, 2-1 2 ਦਿਨ ਦੁੱਧ ਉਹੀ 14-15 ਦੇ ਆਸੇ ਪਾਸੇ ਜਰਸੀ ਦਿੰਦੀ ਹੈ ਯਾਰ।
ਜਾਇਜ਼ ਜਿਹਾ ਮੁੱਲ
ਇਹ ਵੈੜ ਦੇ ਰਹੇ ਆਪਾਂ 41,000 ਰੁਪਏ ਦੀ।
40 ਤੇ 1 41,000 ਦੀ ਦੇ ਦੇਣੀ ਹੈ। 2-4 ਦਿਨ ਬਾਈ ਦੱਸਦਾ ਮਸਾਂ ਹੀ ਲਊ। ਦੁੱਧ ਉੱਥੇ ਹੀ 14-15 ਦੇ ਆਸੇ-ਪਾਸੇ ਬਾਈ ਕਹਿੰਦਾ ਪਿਆ ਦੇਣਗੀਆਂ, ਕੋਈ ਕਿਲੋ ਵੱਧ ਪਿਆ ਜੂ, ਕੋਈ ਕਿਲੋ ਘੱਟ ਪਿਆ ਜੂ। 40 ਤੇ 1 41,000 ਇਹਦਾ ਮੁੱਲ ਹੈ। 2-4 ਦਿਨ ਬਾਈ ਦੱਸਦਾ ਮਸਾਂ ਹੀ ਲਊ, ਬਾਹਲੇ ਦਿਨ ਨਹੀਂ ਲੈਂਦੀ। ਆਦੀ ਚਵਾਈ ਵਾਲੇ ਗੁਲਾਬੀ ਥਣ, ਜਰਸੀ ਨਸਲ ਦੀ ਵੈੜ, ਦੂਜਾ ਸੂਆ, ਮੂੰਹ ਮੱਥੇ ਦੀ ਸੋਹਣੀ ਹੈ। ਜੇ ਕੋਈ ਭੈਣ ਭਰਾ ਜਰਸੀ ਵਹਿੜਾਂ ਲੈਣ ਦਾ ਚਾਹਵਾਨ ਹੋਵੇ, 3-4 ਵਹਿੜਾਂ ਜਰਸੀ ਬਰੀਡ ਦੀਆਂ, ਅਗਲਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਹਿੰਦੇ ਇਹਦਾ ਕਿੰਨਵਾਂ ਸੂਆ?
ਨਹੀਂ ਵੀਰੇ, ਦੂਜਾ ਸੂਆ ਹੀ ਆ।
ਕਿੰਨੇ ਕੁ ਦਿਨ ਲੈ ਜੂ?
ਬਸ ਤਿਆਰੀਆਂ ਜੀ, 2-4 ਦਿਨਾਂ ਦੀਆਂ ਕੱਚੀਆਂ ਹੀ ਆ, ਕੋਈ ਬਾਹਲੀਆਂ ਨਹੀਂ।
ਦੁੱਧ
ਦੁੱਧ ਉਹੀ ਵਾ 15 16 ਦਾ ਇਹਦੇ ਜੀ।
ਜਾਇਜ਼ ਜਿਹਾ ਮੁੱਲ।
ਜੈ ਮੁੱਲ ਵੀਰੇ ਆਪਾਂ ਜਮਾਂ ਹਾਂ ਨਾ 46,000 ਦੀ ਦੇ ਦੇਣੀ ਵੈੜ, ਬਹੁਤ ਚੰਗੀ, ਵੈੜ ਬਹੁਤ ਚੰਗੀ ਆ,
ਇਹ 40 ਤੇ 6 46,000 ਦੀ, ਸੂਆ ਦੂਜਾ, ਦੁੱਧ ਉਹੀ ਬਾਈ ਕਹਿੰਦਾ 15 16 14 ਇੱਥੇ ਆਸੇ-ਪਾਸੇ ਪਿਆ ਦੇਣਗੀਆਂ, 46,000 ਦੀ ਦੇ ਦੇਣੀ ਆ।
ਮੂੰਹ ਮੱਥਾ ਚੰਗੀ ਬਹੁਤ ਆ
ਸੋਹਣੇ ਥਣ ਆ ਮੋਟੇ ਮੋਟੇ, ਹੱਥ ਦੀ ਚਵਾਈ ਵਾਲੇ ਗੈਪ ਚ ਲੱਗੇ ਹੋਏ।
ਵੀਰੇ, ਮਾਲ ਹੈਗਾ ਜ਼ਿਆਦੇ, ਜਮਾਂ ਵੇਚਣ ਵਾਲੇ ਹਾਂ ਨਾਲ ਵਾਲੀਆਂ ਗੱਲਾਂ ਕੀਤੀਆਂ, ਬਸ ਜਾਇਜ਼ ਰੇਟ ਕੀਤੇ ਤਾਈਓ
ਹਾਂ ਸਹੀ ਹੈ ਦੋਸਤੋ, ਬਾਈ ਕਹਿੰਦਾ ਮਾਲ ਜ਼ਿਆਦੇ ਆ, ਲੈਣ ਦੇਣ ਜੇ ਵਾਲੇ ਮੁੱਲ ਆ, ਵਿੱਚੋਂ ਮੌਕੇ ਤੇ ਫੇਰ ਵੀ ਮਾਨ ਤਾਨ ਹੋ ਜਾਊ, ਇੱਥੇ ਬੰਨ ਲਾ। ਤੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਬਹੁਤ ਗਿਣਤੀ 'ਚ ਪਸ਼ੂ ਆ। ਤੁਹਾਨੂੰ 8 9 10 ਵਹਿੜਾਂ ਤੋਰ ਕੇ ਵਿਖਾਤੀਆਂ।
ਇਹਦਾ ਪਾਈਆਂ ਨਹੀਂ ਆਪਾਂ ਰਹਿੰਦੀਆਂ ਗਾ।
ਹਾਂ, ਨਗ ਅੰਦਰ ਵੀ ਬਹੁਤ ਖੜੇ ਆ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਇਹੀ ਆ ਕਿ ਨਗ ਬਹੁਤ ਗਿਣਤੀ 'ਚ ਆ। ਜੇ ਕਿਸੇ ਨੂੰ ਡੱਬੀ ਚਾਹੀਦੀ ਉਹ ਵੀ ਮਿਲ ਜੂ, ਕਾਲੀ ਵੀ ਮਿਲ ਜੂ, ਜਰਸੀ ਵੀ ਮਿਲ ਜੂ। ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ। 10 12 ਵਹਿੜਾਂ ਇਸ ਟਾਈਮ ਸੇਲ ਲਈ ਅਵੇਲੇਬਲ ਆ। ਵੀਡੀਓ ਲੰਮੀ ਹੋ ਗਈ ਆ, ਤੁਹਾਨੂੰ 8 9 ਪਸ਼ੂ ਵਿਖਾਤੇ ਆ। ਤਿੰਨ ਤਾਜ਼ੀਆਂ ਸੂਈਆਂ, ਅੰਦਰ ਵੀ ਦੋ ਤਾਜ਼ੀਆਂ ਸੂਈਆਂ ਖੜੀਆਂ, ਦੋ ਆਹ ਖੜੀਆਂ ਤਾਜ਼ੀਆਂ ਸੂਈਆਂ, ਚਾਰ ਤਾਜ਼ੀਆਂ ਸੂਈਆਂ, ਦੂਜੀਆਂ ਸਾਰੀਆਂ ਗੱਭਣ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।